ਅੱਜ ਕਿਸੇ ਪਾਰਟੀ ਨੂੰ ਦਸ ਲੱਖ ਰੁਪਈਆ ਤੁਸੀਂ ਦਿਓ ਡੋਨੇਸ਼ਨ, ਪਾਰਟੀ ਫੰਡ ਜਿਹਨੂੰ ਕਹਿੰਦੇ ਨੇ, ਲਓ ਸਵੇਰੇ ਤੁਹਾਨੂੰ ਕਿਸੇ ਪਾਸੇ ਦਾ ਚੇਅਰਮੈਨ ਲਾ ਦੇਣੇ, ਸਾਰੇ ਤਰਨਤਾਰਨ ਸਾਹਿਬ ਤੱਕ ਬੋਰਡ ਲੱਗ ਜਾਣਗੇ, ਫਿਰ ਲਿਖਿਓ ਉੱਪਰ ਹਾਈ ਕਮਾਂਡ ਦਾ ਧੰਨਵਾਦ। ਮਾਫ ਕਰਿਓ, ਜਿਨ੍ਹਾਂ ਨੂੰ ਉਹ ਚੇਅਰਮੈਨ ਬਣਾਉਂਦੇ ਨੇ, ਵੱਡੇ ਅੱਖਰਾਂ 'ਚ ਲਿਖਿਆ ਹੁੰਦਾ ਹਾਈ ਕਮਾਂਡ ਦਾ ਧੰਨਵਾਦ ਚੇਅਰ ਬਣਾਉਣ ਚੇਅਰਮੈਨ ਬਣਾਉਣ ਤੇ। ਥੋੜੇ ਮਹੀਨਿਆਂ ਬਾਅਦ ਉਹੀ ਬੰਦਾ ਹਾਈ ਕਮਾਂਡ ਨੂੰ ਗਾਲਾਂ ਕੱਢਦਾ ਹੁੰਦਾ, ਕਿਉਂ? ਉਹ ਚੇਅਰਮੈਨੀ ਤੋਂ ਲਾਹ ਦਿੰਦੇ ਨੇ। ਭਾਈ ਜਿਨ੍ਹਾਂ ਨੂੰ ਬੰਦੇ ਵਡਿਆਈ ਦਿੰਦੇ, ਬੰਦੇ ਲਾਹ ਦਿੰਦੇ ਨੇ ਉਹਨਾਂ ਨੂੰ। ਜਿਨ੍ਹਾਂ ਨੂੰ ਗੁਰੂ ਵਡਿਆਈ ਦਿੰਦਾ, ਉਹਨਾਂ ਨੂੰ ਕੋਈ ਲਾਹ ਨਹੀਂ ਸਕਦਾ। ਉਹ ਸਰੀਰ ਮਰਨ ਤੋਂ ਬਾਅਦ ਵੀ ਇਸ ਧਰਤੀ ਤੇ ਰਹਿੰਦੇ ਨੇ। ਸਾਧ ਸੰਗਤ, ਇਹ ਨਾਮ ਜਪਣ ਵਾਲਿਆਂ ਦੀ ਵਡਿਆਈ, ਮਾਇਆ ਦੀ ਵਡਿਆਈ ਚਾਰ ਕੁ ਦਿਨ। ਸਿੱਖਾਂ ਨੇ ਸਵਾਲ ਕੀਤਾ, ਗੁਰੂ ਅਮਰਦਾਸ ਮਹਾਰਾਜ ਤਪੇ ਦੀ ਕਿੰਨੀ ਸੋਭਾ ਹੋ ਰਹੀ? ਮਹਾਰਾਜ ਉਹਦੇ ਕੋਲ ਪੈਸਾ, ਉਹਦੇ ਮਗਰ ਬੰਦੇ, ਉਹਦੀ ਸੋਭਾ ਵੇਖੋ। ਹਜ਼ੂਰ ਹੱਸ ਪਏ, ਕਹਿੰਦੇ ਭਾਈ ਤੁਹਾਨੂੰ ਕਿਹਨੇ ਕਿਹਾ ਕਿ ਮਾਇਆ ਧਾਰੀਆਂ ਦੀ ਸੋਭਾ ਨਹੀਂ ਹੁੰਦੀ? ਤੁਹਾਨੂੰ ਕਿਹਨੇ ਕਿਹਾ ਕਿ ਪੈਸੇ ਦੀ ਸੋਭਾ ਨਹੀਂ ਹੈ? ਪੈਸੇ ਵਾਲੇ ਦੀ ਸੋਭਾ ਹੈ ਭਾਈ, ਪਰ ਸੁਣੋ ਕਿੰਨੀ ਕੁ ਹੈ ਤੇ ਨਾਮ ਜਪਣ ਵਾਲੇ ਦੀ ਕਿੰਨੀ ਸੋਭਾ। ਫਿਰ ਪਾਤਸ਼ਾਹ ਨੇ ਬਚਨ ਕਹੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਦਰਜ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਇਸ ਜੁਗ ਮੈਂ ਸੋਭਾ ਨਾਮ ਕੀ, ਪੜੋ ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ। ਗੱਜ ਕੇ ਪੜੋ। ਅੱਛਾ, ਤੁਸੀਂ ਪ੍ਰਸ਼ਾਦਾ ਪਾਣੀ ਛਕਿਆ, ਚਾਹ ਪਾਣੀ ਪੀਤੀ ਹੋ? ਕਿਉਂ ਸਰਦਾਰੋ? ਗੱਜ ਕੇ ਬੋਲੋ ਫਿਰ ਤਕੜੇ ਹੋ ਕੇ। ਇਹ ਤੁਹਾਡੀ ਜਗ੍ਹਾ ਤੇ ਇੱਥੇ ਮੇਰੀਆਂ ਭੈਣਾਂ ਇੱਧਰ ਬੈਠੀਆਂ ਹੁੰਦੀਆਂ, ਆਵਾਜ਼ ਕਿੰਨੀ ਆਉਣੀ ਸੀ। ਮੈਂ ਤੇ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੁੱਪ ਹੋ, ਤੁਹਾਡਾ ਬਹੁਤ ਧੰਨਵਾਦ ਭੈਣੋ, ਨਹੀਂ ਤੇ ਬੀਬੀਆਂ ਬੱਚਿਆਂ ਨੂੰ ਚੁੱਪ ਕਰਾਉਣ 'ਚ ਟਾਈਮ ਲੱਗ ਜਾਂਦਾ। ਭਾਈ ਸਰਦਾਰੋ ਗੱਜ ਕੇ ਬੋਲੋ, ਤੁਹਾਡੀ ਹਾਜ਼ਰੀ ਲੱਗ। ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਵਾਹ ਵਾਹ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਇਸ ਜੁਗ ਮੈਂ ਬਿਨ ਨਾਵੇਂ ਸੋਭ ਨ ਹੋਏ, ਬਿਨ ਨਾਵੇਂ ਸੋਭ ਨ ਹੋਏ, ਬਿਨ ਨਾਵੇਂ ਸੋਭ ਨ, ਬਿਨ ਨਾਵੇਂ ਸੋਭ ਨ। ਇਸ ਦੁਨੀਆ ਵਿੱਚ ਸੋਭਾ ਨਾਮ ਦੀ ਹੈ, ਨਾਮ ਤੋਂ ਬਗੈਰ ਨਹੀਂ ਸੋਭਾ ਰਹਿਣੀ। ਉਹ ਸਿੱਖ ਕਹਿੰਦੇ ਮਹਾਰਾਜ ਉਹ ਤਪੇ ਦੀ, ਮਾਇਆ ਵਾਲਿਆਂ ਦੀ, ਕਹਿੰਦੇ ਉਹਦੀ ਵੀ ਸੁਣ ਲਓ ਮਹਾਰਾਜ ਕਿੰਨੀ ਕੁ ਹੈ। ਹਜ਼ੂਰ ਕਹਿੰਦੇ ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਮ ਸੋਭ ਨ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਭਾਈ ਮਾਇਆ ਵਾਲਿਆਂ ਦੀ ਚਾਰ ਕੁ ਦਿਨਾਂ ਦੀ ਸੋਭਾ ਹੈ, ਜਦੋਂ ਜਾਣੀ ਪਤਾ ਵੀ ਨਹੀਂ ਲੱਗਣਾ ਕਿੱਧਰ ਚਲੀ ਗਈ। ਉਹੀਓ ਕੁਝ ਹੋਇਆ ਬਾਅਦ ਵਿੱਚ, ਉਸ ਤੱਬੇ ਦੀ ਸੋਭਾ ਖਤਮ ਹੋ ਗਈ ਬਾਅਦ ਵਿੱਚ। ਇੱਥੋਂ ਤੱਕ ਮਹਾਰਾਜ ਨੇ ਕਿਹਾ, ਭਾਈ ਇਸ ਤੱਬੇ ਦੇ ਮੂੰਹ ਕੋਈ ਲੱਗੋ ਨਹੀਂ, ਇਹ ਸਤਿਗੁਰ ਹੈ ਫਟਕਾਰਿਆ। ਇੰਨਾ ਫਟਕਾਰਿਆ ਗਿਆ ਉਹਦੀ ਕੋਈ ਸੋਭਾ ਨਹੀਂ ਰਹੀ। ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ, ਤੁਸੀਂ ਵੇਖੋਗੇ। ਮੈਂ ਉਹ ਬੰਦੇ ਵੇਖੇ ਨੇ ਜਿਨ੍ਹਾਂ ਦੀ ਸੋਭਾ ਇੰਨੀ ਸੀ ਨਾ, ਬੰਦੇ ਜਿਉਂਦੇ ਨੇ ਅੱਜ, ਮੰਤਰੀ ਸਾਹਿਬ ਬਣ ਗਏ, ਚੰਡੀਗੜ੍ਹੋਂ ਤਿੰਨ ਦਿਨ ਪਿੰਡ ਆਉਣੇ, ਵੀਹ ਵੀਹ ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਉਹਨਾਂ ਕੋਲ ਕੰਮ ਕਰਾਉਣ ਆਉਂਦੀਆਂ ਸੀ। ਸਵੇਰੇ ਛੇ ਵਜੇ ਉਹਨਾਂ ਦੀ ਕੋਠੀ ਤੇ ਲਾਅਨ ਭਰ ਜਾਂਦੇ ਸੀ ਲੋਕਾਂ ਨਾਲ ਛੇ ਵਜੇ। ਇੱਕ ਟਰਾਂਸਪੋਰਟ ਮੰਤਰੀ ਰਿਹਾ ਸੀ, ਉਹਦੇ ਕੋਲ ਆਏ ਇੱਕ ਸਾਲ, ਤਾਂ ਉਹਨਾਂ ਦਾ ਵਿਹੜਾ ਪੂਰਾ ਲਾਅਨ ਕੋਠੀ ਦਾ ਭਰਿਆ ਹੋਇਆ, ਦੋ ਢਾਈ ਸੌ ਕੁਰਸੀ। ਤਾਂ ਉਹਨਾਂ ਅੰਦਰ ਬੁਲਾ ਲਿਆ, ਉਹ ਪੀਏ ਨੂੰ ਪੁੱਛਦੇ, ਕਹਿੰਦੇ ਕਿੰਨੇ ਕੁ ਲੋਕ ਆਏ? ਉਹਨੇ ਲਿਸਟ ਬਣਾਈ ਜੀ, ਫਲਾਨੇ ਪਿੰਡ ਦੀ ਪੰਚਾਇਤ, ਫਲਾਨੇ ਪਿੰਡੋਂ ਬੰਦੇ, ਫਲਾਨੇ ਪਿੰਡੋਂ। ਕਹਿੰਦਾ ਕੋਈ ਗੱਲ ਨਹੀਂ, ਥੋੜੇ ਹੋਰ ਆ ਲੈਣ ਦੋ, ਫਿਰ ਆਪਾਂ ਚਾਹ ਪਾਣੀ ਪੀ ਕੇ ਜਾਂਦੇ। ਸਾਧ ਸੰਗਤ, ਢਾਈ ਢਾਈ ਸੌ ਬੰਦਾ ਉਹਨਾਂ ਕੋਲ ਕੰਮ ਕਰਾਉਣ ਆਉਂਦਾ ਸੀ। ਅੱਜ ਉਹ ਬੰਦੇ ਜਿਉਂਦੇ ਨੇ, ਇੱਕ ਵੀ ਬੰਦਾ ਉਹਨਾਂ ਕੋਲ ਕੰਮ ਕਰਾਉਣ ਨਹੀਂ ਜਾਂਦਾ, ਕੁਰਸੀਆਂ ਤੇ ਮਿੱਟੀ ਜੰਮੀ ਹੈ। ਪਤਾ ਕਿਉਂ? ਵਡਿਆਈ ਖਤਮ ਹੋ ਗਈ। ਇਹ ਚਾਰ ਕੁ ਦਿਨਾਂ ਦੀ ਸੋਭਾ ਹੁੰਦੀ ਹੈ, ਦੋ ਚਾਰ ਸਾਲ, ਪੰਜ ਸਾਲ, ਦਸ ਸਾਲ ਸੋਭਾ ਮੁੱਕ ਜਾਂਦੀ ਹੈ, ਪਰ ਨਾਮ ਵਾਲਿਆਂ ਦੀ ਸੋਭਾ ਸਦਾ ਹੀ ਰਹਿੰਦੀ ਹੈ। ਉਹ ਸਰੀਰ ਮਰਨ ਤੋਂ ਬਾਅਦ ਵੀ ਰਹਿੰਦੀ ਹੈ। ਕਿਉਂ ਭਾਈ? ਉਹ ਪਹਿਲਾਂ ਪ੍ਰਵਾਨ ਹੋਏ, ਫਿਰ ਗੁਰੂ ਨੇ ਮੁਖੀ ਬਣਾ ਦਿੱਤੇ। ਪੰਚ ਪ੍ਰਵਾਨ ਪੜੋ ਪੰਚ ਪ੍ਰਧਾਨ, ਪੰਚੇ ਪਾਵੇ ਦਰਗਾਹ ਮਾਨ, ਪੰਚੇ ਸੋਹੇ ਦਰ ਰਾਜ। ਕਿਉਂਕਿ ਪੰਚਾਂ ਕਾ ਗੁਰ ਏਕ ਧਿਆਨ, ਉਹ ਚੁਣਿਆ ਹੋਇਆਂ ਦਾ ਧਿਆਨ ਇੱਕ ਗੁਰੂ ਤੇ ਰਿਹਾ, ਬੰਦਿਆਂ ਤੇ ਨਹੀਂ। ਇਸ ਲਈ ਉਹ ਪ੍ਰਵਾਨ ਵੀ ਹੋ ਗਏ, ਪ੍ਰਧਾਨ ਵੀ ਹੋ ਗਏ, ਰੱਬ ਦੀ ਦਰਗਾਹ ਵਿੱਚ ਵੀ ਉਹਨਾਂ ਦਾ ਮਾਣ ਹੋਇਆ। ਸਰੀਰ ਜਾਣ ਤੋਂ ਬਾਅਦ ਵੀ ਦੁਨੀਆ ਸੋਭਾ ਕਰ ਰਹੀ ਹੈ, ਸਦੀਆਂ ਤੱਕ ਸੋਭਾ ਹੁੰਦੀ ਰਹਿੰਦੀ ਹੈ। ਮੈਂ ਉਹ ਸਾਧੂਆਂ ਦੇ ਅਸਥਾਨਾਂ ਤੇ ਜਾਂਦਾ ਜਿਨ੍ਹਾਂ ਨੂੰ ਸੌ ਸੌ ਸਾਲ ਹੋ ਗਿਆ ਧਰਤੀ ਤੋਂ ਗਿਆ, ਅੱਜ ਤੱਕ ਦੁਨੀਆ ਯਾਦ ਕਰ ਰਹੀ ਹੈ। ਕਿਉਂ ਭਾਈ? ਸਿਰਫ ਨਾਮ ਦੀ ਸੋਭਾ, ਮਾਇਆ ਕਰਕੇ ਨਹੀਂ ਵੀ ਡੇਰਾ ਬਹੁਤ ਵੱਡਾ ਹੈ ਜੀ, ਮਾਇਆ ਬਹੁਤ ਹੈ ਤਾਂ ਸੋਭਾ ਹੋਈ ਹੈ। ਨਾ, ਸਿਰਫ ਨਾਮ ਕਰਕੇ, ਸੇਵਾ ਕਰਕੇ, ਸ਼ਹਾਦਤ ਕਰਕੇ ਇਸ ਧਰਤੀ ਤੇ ਨਾਮ ਰਹਿੰਦਾ। ਇੱਕ ਦਿਨ ਮੈਂ katha ਸੁਣਾਈ, ਤੁਸੀਂ ਬਾਹਰ ਜਾਂਦੇ ਰਹਿੰਦੇ ਹੋ, ਯੂ ਐਸ ਏ ਕੈਲੀਫੋਰਨੀਆ 'ਚ ਸਭ ਤੋਂ ਪੁਰਾਣੇ ਸਿੱਖ ਗਏ ਹੋਏ ਨੇ punjab ਤੋਂ।
ਉੱਥੇ ਇੱਕ ਗੁਰਦੁਆਰਾ ਜਿੱਥੇ ਮੈਂ ਗਿਆ, ਉਹ ਗੁਰਦੁਆਰੇ ਦੇ ਬਾਹਰ ਲਿਖਿਆ ਹੋਇਆ ਉੱਨੀ ਸੌ ਦਸ ਵਾਲਾ ਗੁਰਦੁਆਰਾ ਨੂੰ ਕਹਿੰਦੇ। ਇਹਦਾ ਮਤਲਬ ਉੱਨੀ ਸੌ ਦਸ ਵਿੱਚ ਬਣਿਆ ਸਟਾਕਟਨ। ਉਹ ਗਦਰੀ ਬਾਬਿਆਂ ਦਾ ਗੁਰਦੁਆਰਾ ਹੈ। ਉੱਥੋਂ ਸਾਡੇ ਬਜ਼ੁਰਗ ਇੱਥੇ ਆਜ਼ਾਦੀ ਵਾਸਤੇ ਵੀ ਆਏ ਬਾਅਦ ਵਿੱਚ। ਉੱਨੀ ਸੌ ਦਸ ਤੋਂ ਉਹ ਗੁਰਦੁਆਰਾ ਬਣਿਆ ਹੋਇਆ। ਇਹਦਾ ਮਤਲਬ ਉਹ ਤੋਂ ਵੀ ਪਹਿਲਾਂ ਸਿੱਖ ਉੱਥੇ ਗਏ ਹੋਣਗੇ। ਔਰ ਉੱਥੇ ਪਰਿਵਾਰ ਇੰਨੇ ਅਮੀਰ ਨੇ, ਅੱਜ ਵੀ ਉਹਨਾਂ ਕੋਲ ਪੰਜ ਪੰਜ ਹਜ਼ਾਰ ਏਕੜ ਜ਼ਮੀਨ ਹੈ। ਪੰਜ ਸੌ ਨਹੀਂ, ਪੰਜ ਪੰਜ ਹਜ਼ਾਰ ਏਕੜ ਜ਼ਮੀਨ ਹੈ। ਬਦਾਮਾਂ ਦੀ ਖੇਤੀ ਕਰਦੇ ਨੇ। ਮੈਂ ਇੱਕ ਪਰਿਵਾਰ ਨੂੰ ਪੁੱਛਿਆ, ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਬਜ਼ੁਰਗ ਆਇਆ, ਪੜਦਾਦਾ ਤੁਹਾਡਾ, ਉਹਦੀ ਫੋਟੋ ਕੋਈ ਪਈ ਹੈ, ਦਰਸ਼ਨ ਕਰਾਓ, ਵੇਖੀਏ ਤਾਂ ਸਹੀ ਉਹ ਬਜ਼ੁਰਗ ਕਿਵੇਂ ਅਮਰੀਕਾ ਆਏ, ਇੱਥੇ ਆ ਕੇ ਉਹਨੇ ਮਿਹਨਤਾਂ ਕੀਤੀਆਂ, ਇੰਨੀ ਜ਼ਮੀਨ ਬਣਾਈ। ਕਹਿੰਦੇ ਭਾਈ ਸਾਹਿਬ ਲੱਭਦੇ ਹਾਂ। ਇੱਕ ਛੋਟੀ ਜਿਹੀ ਐਡੀ ਕੁ ਐਲਬਮ ਲੱਭ ਕੇ ਲੈ ਕੇ ਆਏ। ਉਸ ਐਲਬਮ ਵਿੱਚ ਤਿੰਨ ਚਾਰ ਬਜ਼ੁਰਗਾਂ ਦੀ ਇਕੱਠੀ ਫੋਟੋ ਸੀ। ਉਹਦੇ ਵਿੱਚ ਉਹਨੇ ਬਜ਼ੁਰਗ ਨੂੰ ਉਂਗਲ ਲਾ ਕੇ ਕਿਹਾ, ਆਹ ਸਾਡਾ ਉਹ ਬਜ਼ੁਰਗ ਹੈ ਜਿਹੜਾ ਸਭ ਤੋਂ ਪਹਿਲਾਂ ਅਮਰੀਕਾ ਆਇਆ, ਜਿਹਨੇ ਜ਼ਮੀਨ ਬਣਾਈ। ਸਾਧ ਸੰਗਤ, ਪੜਦਾਦਿਆਂ ਦੀਆਂ ਫੋਟੋਆਂ ਜਿਨ੍ਹਾਂ ਪੰਜ ਪੰਜ ਹਜ਼ਾਰ ਏਕੜ ਜ਼ਮੀਨ ਜਿਨ੍ਹਾਂ ਦੀ ਔਲਾਦ ਨੇ ਬਣਾ ਲਈ, ਯਾਦ ਰੱਖਿਓ ਉਹਨਾਂ ਦੀਆਂ ਫੋਟੋਆਂ ਸਿਰਫ ਐਲਬਮਾਂ ਵਿੱਚ ਰਹਿ ਗਈਆਂ। ਉਹ ਵੀ ਛੋਟੀਆਂ ਛੋਟੀਆਂ ਫੋਟੋਆਂ ਐਲਬਮ ਵਿੱਚ ਰਹਿ ਗਈਆਂ। ਇਸ ਧਰਤੀ ਉੱਤੇ ਸੋਭਾ ਉਹਨਾਂ ਦੀ ਰਹੀ ਜਿਨ੍ਹਾਂ ਨਾਮ ਜਪਿਆ। ਧਨ ਕਰਕੇ ਨਹੀਂ, ਸੋਭਾ ਰੱਬ ਦੇ ਨਾਮ ਕਰਕੇ ਹੁੰਦੀ ਹੈ। ਤਾਈਓ ਮਹਾਰਾਜ ਕਹਿੰਦੇ, ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਜਿਨੀ ਉਸ ਪ੍ਰਭੂ ਨੂੰ ਸਿਮਰਿਆ ਉਹ ਪ੍ਰਧਾਨ ਪੁਰਖ ਹੋ ਗਏ। ਹੁਣ ਸੁਣਿਓ ਸਾਧ ਸੰਗਤ, ਸਭ ਤੋਂ ਵੱਡੀ ਚੀਜ਼, ਨਾਮ ਜਪਣ ਵਾਲਾ ਨਿਰਭਉ ਹੋ ਜਾਂਦਾ ਹੈ। ਉਹਨੂੰ ਕਿਸੇ ਦਾ ਡਰ ਭੈ ਨਹੀਂ ਰਹਿੰਦਾ, ਸਿਰਫ ਉਹਨੂੰ ਰੱਬ ਦਾ ਡਰ ਹੁੰਦਾ ਹੈ। ਜੇ ਉਹ ਲੇਖਾ ਹਿਸਾਬ ਦੇਣਾ, ਉਹਨੇ ਰੱਬ ਨੂੰ ਦੇਣਾ, ਬੰਦਿਆਂ ਨੂੰ ਨਹੀਂ, ਕਿਉਂਕਿ ਬੰਦਿਆਂ ਤੋਂ ਕਦੇ ਵੀ ਛੁਪਾ ਕੇ ਹੇਰਾਫੇਰੀ ਕੀਤੀ ਜਾ ਸਕਦੀ, ਰੱਬ ਤੋਂ ਕੁਝ ਨਹੀਂ ਛੁਪਾਇਆ ਜਾ ਸਕਦਾ। ਇਸ ਲਈ ਉਹ ਚੌਵੀ ਘੰਟੇ ਰੱਬ ਦੇ ਸਨਮੁਖ ਰਹਿੰਦਾ, ਉਹਨੂੰ ਸੁਰਤੀ ਵੀ ਯਾਦ ਰਹਿੰਦਾ, ਮੈਨੂੰ ਰੱਬ ਵੇਖ ਰਿਹਾ। ਉਹ ਜਦੋਂ ਵੀ ਭੈ ਰੱਖਦਾ ਰੱਬ ਦਾ ਰੱਖਦਾ, ਉਹਨੂੰ ਬੰਦਿਆਂ ਦਾ ਕੋਈ ਭੈ ਨਹੀਂ ਹੁੰਦਾ। ਉਹ ਨਿਰਭਉ ਹੋ ਜਾਂਦਾ ਸੰਸਾਰ ਵੱਲੋਂ, ਉਹਨੂੰ ਬੰਦਿਆਂ ਦੀ ਕੋਈ ਪਰਵਾਹ ਨਹੀਂ ਰਹਿੰਦੀ। ਔਰ ਉਹਦੀ ਨਿਸ਼ਾਨੀ ਵੇਖਿਓ, ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ, ਕਹਿੰਦੇ ਉਹਦਾ ਸੁਭਾਅ ਦਰਖਤ ਵਰਗਾ ਹੋ ਜਾਂਦਾ, ਫਲਾਂ ਵਾਲੇ ਦਰਖਤ ਵਰਗਾ। ਹੁਣ ਉਹ ਫਲਾਂ ਵਾਲੇ ਦਰਖਤ ਦੀ ਨਿਸ਼ਾਨੀ ਵੇਖਿਓ, ਜੇ ਕਿਸੇ ਦਰਖਤ ਨੂੰ ਲੱਗੇ ਹੋਏ ਫਲ ਮਿੱਠੇ ਨਾਲ ਭਰੇ ਨੇ, ਭਾਵ ਮਿਠਾਸ ਨਾਲ ਭਰ ਗਏ ਨੇ, ਉਹਦੀ ਨਿਸ਼ਾਨੀ ਪਤਾ ਕੀ ਹੈ? ਬਿਨਾਂ ਖਾਧਿਆਂ ਤੁਸੀਂ ਦੱਸ ਸਕਦੇ ਹੋ ਇਸ ਦਰਖਤ ਦੇ ਫਲ ਰਸ ਨਾਲ ਮਿੱਠੇ ਨਾਲ ਭਰ ਗਏ ਨੇ। ਉਹਦਾ ਇੱਕੋ ਹੀ ਕਾਰਨ ਹੈ, ਇੱਕੋ ਹੀ ਰੀਜ਼ਨ ਹੋਏਗਾ ਕਿ ਉਹ ਦਰਖਤ ਦੀਆਂ ਟਾਹਣੀਆਂ ਧਰਤੀ ਵੱਲ ਝੁਕੀਆਂ ਹੋਣੀਆਂ ਹੋਣਗੀਆਂ। ਜਿਹੜੇ ਲੱਗੇ ਹੋਏ ਟਾਹਣੀਆਂ ਨੂੰ ਫਲ ਟਾਹਣੀਆਂ ਧਰਤੀ ਵੱਲ ਝੁਕ ਜਾਣ, ਸਮਝੋ ਇਹਨਾਂ ਫਲਾਂ ਵਿੱਚ ਰਸ ਤੇ ਮਿਠਾਸ ਭਰ ਗਈ ਹੈ। ਜਿਹੜੇ ਸਾਧੂ ਦੇ ਅੰਦਰ ਅੱਤ ਦੀ ਨਿਮਰਤਾ ਆ ਜਾਏ, ਉਹਦੀ ਨਿਰਮਾਣਤਾ ਵੇਖ ਕੇ ਪਤਾ ਲੱਗਦਾ ਇਹਦੇ ਅੰਦਰ ਰੱਬ ਦਾ ਵਾਸਾ ਹੋ ਗਿਆ। ਉਹ ਹੰਕਾਰੀ ਨਹੀਂ ਹੁੰਦਾ, ਉਹ ਲੋਕਾਂ ਨਾਲ ਝਗੜੇ ਕਲੇਸ਼ ਨਹੀਂ ਕਰਦਾ, ਉਹ ਲੋਕਾਂ ਨੂੰ ਹਰ ਗੱਲ ਦਾ ਜਵਾਬ ਨਹੀਂ ਦਿੰਦਾ ਕਿ ਮੈਂ ਆ ਵੀ ਜਵਾਬ ਦੇਣਾ। ਮਾਫ ਕਰਿਓ, ਅੱਜ ਚਲੋ ਰਿਕਾਰਡਿੰਗਾਂ ਚੱਲਦੀਆਂ ਨੇ, live ਹੁੰਦਾ ਥਾਂ ਥਾਂ ਤੇ ਤੁਸੀਂ ਸੁਣਦੇ, ਇਹ ਸੱਚ ਹੈ। ਅੱਜ ਸਭ ਤੋਂ ਵੱਧ ਕਲੇਸ਼ ਆ ਫੇਸਬੁੱਕ ਉੱਤੇ ਆਪਣਿਆਂ ਦਾ ਪਿਆ ਹੋਇਆ। ਉਹਦਾ ਰੀਜ਼ਨ ਪਤਾ ਕੀ ਹੈ? ਹਉਮੈ, ਅਹੰਕਾਰ। ਸਾਧੂ ਵਿੱਚ ਹਉਮੈ ਨਹੀਂ ਹੁੰਦੀ, ਉਹ ਇੰਨਾ ਫਲੈਕਸੀਬਲ ਹੁੰਦਾ ਕਿ ਹਰ ਗੱਲ ਤੇ ਸਾਧ ਸੰਗਤ ਉਹ ਨਿਰਮਾਣਤਾ ਵਿੱਚ ਰਹਿੰਦਾ, ਉਹ ਬੰਦਿਆਂ ਨੂੰ ਜਵਾਬ ਨਹੀਂ ਦਿੰਦਾ। ਦਰਖਤ ਨੂੰ ਲੱਗੀਆਂ ਹੋਈਆਂ ਟਾਹਣੀਆਂ, ਉਹਨੂੰ ਲੱਗੇ ਹੋਏ ਫਲ, ਇਹ ਦੱਸਣਗੇ ਕਿ ਫਲਾਂ 'ਚ ਰਸ ਭਰ ਗਿਆ, ਟਾਹਣੀਆਂ ਧਰਤੀ ਵੱਲ ਝੁਕੀਆਂ ਹੋਈਆਂ ਹੋਣਗੀਆਂ। ਅਗਲੀ ਗੱਲ, ਕੋਈ ਧਰਤੀ ਤੋਂ ਬੱਟਾ ਚੁੱਕ ਕੇ ਮਾਰੇ, ਬੀਬੀ ਉਹ ਚੁੱਪ ਦਾ ਦਾਨ ਬਖਸ਼ੋ, ਜੇ ਮੈਂ ਤੁਹਾਨੂੰ ਸ਼ਾਬਾਸ਼ ਦੇਤੀ ਇਹਦਾ ਮਤਲਬ ਇਹ ਥੋੜੀ ਵੀ ਹੁਣ ਗੱਲਾਂ ਸ਼ੁਰੂ ਕਰ ਦੋ। ਆਖੋ ਸਤਨਾਮ ਸ੍ਰੀ। ਕਈ ਵਾਰ ਇਹ ਵੀ ਹੋ ਜਾਂਦਾ ਵੀ ਅਸੀਂ ਤਾਂ ਭੁੱਲ ਹੀ ਗਈਆਂ ਸੀ, ਅਸੀਂ ਗੱਲਾਂ ਕਰਨੀਆਂ, ਆਹ ਤਾਂ ਭਾਈ ਸਾਹਿਬ ਨੇ ਯਾਦ ਕਰਾਤਾ, ਚੁੱਪ ਰਹੋ, ਆਖੋ ਸਤਨਾਮ ਸ੍ਰੀ। ਜੇ ਕੋਈ ਧਰਤੀ ਤੋਂ ਬੱਟਾ ਚੁੱਕ ਕੇ ਉਸ ਦਰਖਤ ਦੇ ਫਲ ਦੇ ਮਾਰੇ, ਕਹਿੰਦੇ ਸੱਜਣੋ ਉਹ ਫਲ ਦਾ ਦਰਖਤ ਬਦਲੇ ਵਿੱਚ ਖਾਣ ਨੂੰ ਫਲ ਦਿੰਦਾ। ਜੇ ਉਸ ਦਰਖਤ ਨੂੰ ਕੋਈ ਬਾਅਦ ਵਿੱਚ ਆਰੀ ਲੈ ਕੇ ਵੱਢਦਾ, ਤਾਂ ਉਸ ਦਰਖਤ ਦੇ ਵਲਿਆਂ ਦੇ ਜਦੋਂ ਫੱਟੇ ਬਣਦੇ ਨੇ ਚੀਰ ਕੇ, ਉਸੇ ਦਰਖਤ ਦੇ ਉਹ ਫੱਟੇ ਦਰਵਾਜ਼ਾ ਬਣ ਕੇ ਕਿਸੇ ਦੇ ਘਰ ਦੀ ਰੱਖਿਆ ਕਰਦੇ ਨੇ। ਉਸੇ ਦਰਖਤ ਦੇ ਫੱਟਿਆਂ ਦੀ ਬੇੜੀ ਬਣਾ ਲਓ, ਉਹ ਲੋਕਾਂ ਨੂੰ ਪਾਰ ਲੰਘਾ ਦਿੰਦੇ ਨੇ। ਇੱਥੋਂ ਤੱਕ ਬੰਦਾ ਕਿੰਨਾ ਵੀ ਪਾਪੀ ਤੇ ਗੁਨਾਹਗਾਰ ਹੋਵੇ, ਸੱਜਣੋ ਉਸੇ ਦਰਖਤ ਦੀਆਂ ਲੱਕੜਾਂ ਜਿਸ ਸਰੀਰ ਨੂੰ ਕੋਈ ਘਰ ਵਿੱਚ ਨਹੀਂ ਰੱਖਦਾ, ਉਹਨੂੰ ਚਿਖਾ ਆਪਣੇ ਵਿੱਚ ਸਮਾ ਕੇ ਉਹਨੂੰ ਸਭ ਕੁਝ ਸਾੜ ਕੇ ਸੁਆਹ ਕਰ ਦਿੰਦੀ। ਉਸ ਦਰਖਤ ਵਿੱਚ ਇੰਨਾ ਪਰਉਪਕਾਰ ਹੈ। ਕਦੇ ਦਰਖਤ ਦੀਆਂ ਲੱਕੜਾਂ ਨੇ, ਚਿਖਾ ਨੇ ਬੋਲ ਕੇ ਨਹੀਂ ਕਿਹਾ ਇਹ ਬੰਦੇ ਨੂੰ ਸਾਡੇ ਨਾਲ ਕਿਉਂ ਲਾਤਾ ਹੈ। ਸੱਜਣੋ ਬੰਦਾ ਜਦੋਂ ਮਰ ਜਾਂਦਾ, ਹਰ ਬੰਦਾ ਉਹ ਤੋਂ ਨਫ਼ਰਤ ਕਰਦਾ ਹੈ, ਇੱਕ ਚਿਖਾ ਜਾਂ ਕਬਰ ਕਦੇ ਨਫ਼ਰਤ ਨਹੀਂ ਕਰਦੀ। ਭਾਈ ਗੁਰਦਾਸ ਸਾਹਿਬ ਨੇ ਬਚਨ ਕਿਹਾ, ਸਾਧੂ ਦਾ ਸੁਭਾਅ ਦਰਖਤ ਵਰਗਾ ਹੁੰਦਾ। ਸਫਲ ਵਿਰਖ ਫਲ ਦੇਤ ਜਿਉ ਪਾਖਾਨ ਮਾਰੇ, ਸਿਰ ਕਰਬਤ ਸਹਿ ਗਹਿ ਪਾਰ ਪਾਰ ਹੈ। ਕਹਿੰਦੇ ਕੋਈ ਧਰਤੀ ਤੋਂ ਪੱਥਰ ਪਾਖਾਨ, ਕਹਿੰਦੇ ਪੱਥਰ ਨੂੰ ਪੱਥਰ ਚੁੱਕ ਕੇ ਮਾਰੇ, ਬਦਲੇ 'ਚ ਫਲ ਮਿਲਦਾ ਹੈ, ਦਰਖਤ ਫਲ ਦਿੰਦਾ। ਕੋਈ ਆਰੇ ਨਾਲ ਚੀਰ ਕੇ ਫੱਟੇ ਬਣਾਵੇ, ਉਹ ਘਰ ਦੀ ਰੱਖਿਆ ਕਰਦੇ ਨੇ, ਬੇੜੀ ਬਣ ਕੇ ਲੋਕਾਂ ਨੂੰ ਪਾਰ ਲਗਾਉਂਦਾ ਹੈ। ਏਦਾਂ ਸਾਧੂ ਦਾ ਸੁਭਾਅ ਹੈ, ਕੋਈ ਸੰਤ ਦੀ ਨਿੰਦਿਆ ਵੀ ਕਰੇ, ਸਾਧੂ ਤਾਂ ਵੀ ਉੱਤੇ ਪਰਉਪਕਾਰ ਕਰ ਦਿੰਦਾ। ਕੋਈ ਸੰਤ ਦਾ ਮਾੜਾ ਵੀ ਸੋਚੇ, ਸਾਧੂ ਤਾਂ ਵੀ ਉਹਦਾ ਭਲਾ ਕਰਦਾ। ਸਾਧ ਸੰਗਤ, ਇੱਕ ਮਹਾਂਪੁਰਸ਼ਾਂ ਦੇ ਮੈਂ ਦਰਸ਼ਨ ਕੀਤੇ, ਉਹ ਅਸਥਾਨ ਤੇ ਚੋਰੀ ਹੋ ਗਈ ਇੱਕ ਵਾਰ। ਚੋਰੀ ਕਰਨ ਵਾਲਾ ਰਾਤ ਨੂੰ ਮੱਝਾਂ ਖੋਲ ਕੇ ਲੈ ਗਿਆ। ਰੌਲਾ ਪੈ ਗਿਆ, ਮੱਝਾਂ ਚੋਰੀ ਹੋ ਗਈਆਂ। ਮਹਾਂਪੁਰਸ਼ਾਂ ਤੱਕ ਖਬਰ ਪਹੁੰਚੀ, ਕਹਿੰਦੇ ਮਹਾਰਾਜ ਰਾਤੀ ਕੋਈ ਮੱਝਾਂ ਚੋਰੀ ਕਰ ਗਿਆ। ਕਹਿੰਦੇ ਕੋਈ ਗੱਲ ਨਹੀਂ ਭਾਈ, ਹੋਰ ਆ ਜਾਣਗੀਆਂ। ਸਾਧੂ ਦੇ ਅੰਦਰ ਸਬਰ ਵੇਖੋ ਕਿੰਨਾ। ਆਮ ਬੰਦੇ ਦੀ ਕੋਈ ਮੱਝ ਚੋਰੀ ਹੋ ਜਾਏ, ਉਹ ਬੰਦਾ ਕਿੰਨਾ ਤਪਦਾ। ਸਾਧੂ ਦੇ ਕੋਲੋਂ ਚੀਜ਼ਾਂ ਚੋਰੀ ਹੋ ਜਾਣ, ਕਹਿੰਦੇ ਕੋਈ ਨਹੀਂ ਭਾਈ ਹੋਰ ਆ ਜਾਣਗੇ। ਸਹਿਜ ਵਿੱਚ ਰਹਿੰਦਾ। ਉਹਦੇ ਕੋਲ ਤਾਂ ਕੋਈ ਹੋਰ ਬੰਦਾ ਵੀ ਚੱਲ ਜਾਏ ਤਾਂ ਵੀ ਉਹਦਾ ਦੁੱਖ ਸੁਣ ਕੇ ਕਹਿੰਦਾ ਕੋਈ ਨਹੀਂ ਭਾਈ ਭਲਾ ਹੋ ਜਾਣਾ। ਜਦੋਂ ਉਹ ਕਹਿੰਦੇ ਕੋਈ ਨਹੀਂ ਭਾਈ ਹੋਰ ਆ ਜਾਣਗੇ। ਹੁਣ ਉਹ ਥੋੜੇ ਦਿਨ ਚੋਰ ਲੱਭਦੇ ਰਹੇ ਬੰਦੇ। ਸੇਵਾਦਾਰਾਂ ਨੂੰ ਕਿਤੇ ਪਤਾ ਲੱਗਾ ਵੀ ਫਲਾਨੇ ਪਿੰਡ ਇੱਕ ਮੱਝ ਵੇਖੀ ਹੈ, ਉਹ ਮੱਝ ਆਪਣੇ ਡੇਰੇ ਦੀ ਹੈ। ਜਿਹੜੇ ਲੋਕ ਰੋਜ਼ ਮੱਝਾਂ ਦਾ ਕੰਮ ਕਰਦੇ ਤੁਹਾਨੂੰ ਪਤਾ ਹੈ ਆਪੋ ਆਪਣੇ ਪਸ਼ੂ ਦੀ ਪਛਾਣ ਹੁੰਦੀ ਹੈ। ਉਹ ਜਿਹੜਾ ਸੇਵਾਦਾਰ ਪਸ਼ੂਆਂ ਦੀ ਸੰਭਾਲ ਕਰਦਾ ਸੀ ਉਹਨੂੰ ਲੈ ਕੇ ਗਿਆ, ਕਹਿੰਦੇ ਤੇਤੋਂ ਪਛਾਣ ਕਰਾਉਣੀ ਹੈ, ਸਾਨੂੰ ਸ਼ੱਕ ਹੈ ਕਿ ਫਲਾਨੇ ਪਿੰਡ ਦੇ ਜ਼ਿਮੀਂਦਾਰ ਕੋਲ ਜਿਹੜੀਆਂ ਦੋ ਮੱਝਾਂ ਨੇ ਉਹ ਆਪਣੇ ਡੇਰੇ ਦੀਆਂ। ਸੇਵਾਦਾਰ ਨੂੰ ਲੈ ਗਏ, ਉਹਨੇ ਪਛਾਣ ਕੀਤੀ, ਉਹ ਕਹਿੰਦਾ ਮੱਝਾਂ ਆਪਣੀਆਂ ਹੀ ਆ। ਉਹਨੇ ਫਿਰ ਉਹਨੂੰ ਪੁੱਛਿਆ ਜ਼ਿਮੀਂਦਾਰ ਨੂੰ, ਕਹਿੰਦੇ ਸਰਦਾਰ ਜੀ ਇਹ ਮੱਝਾਂ ਕਿੱਥੋਂ ਲਈਆਂ? ਉਹ ਕਹਿੰਦੇ ਜੀ ਫਲਾਨਾ ਬੰਦਾ ਇੱਕ ਹੈ, ਉਹ ਵੇਚ ਕੇ ਉਹਨੂੰ ਲੋੜ ਸੀ ਪੈਸਿਆਂ ਦੀ, ਸਸਤੀਆਂ ਦੇ ਗਿਆ। ਤੇ ਉਹ ਬੰਦੇ ਕਹਿੰਦੇ ਸਰਦਾਰ ਜੀ ਲੋੜ ਨਹੀਂ ਸੀ, ਮੱਝਾਂ ਚੋਰੀ ਦੀਆਂ ਆ। ਕਹਿੰਦੇ ਚੋਰੀ ਦੀਆਂ? ਕਹਿੰਦੇ ਹਾਂ। ਕਹਿੰਦੇ ਤੁਹਾਨੂੰ ਕਿਵੇਂ ਪਤਾ? ਕਹਿੰਦੇ ਅਸੀਂ ਉਸੇ ਡੇਰੇ ਤੋਂ ਆਏ ਆ, ਮਹਾਂਪੁਰਸ਼ਾਂ ਦੇ ਅਸਥਾਨ ਤੋਂ, ਫਲਾਨੀ ਜਗ੍ਹਾ ਤੋਂ, ਜੋਤੀ ਸਰੂਪ ਤੋਂ ਇਹ ਚੋਰੀ ਹੋਈਆਂ। ਉਹ ਕਹਿੰਦੇ ਅੱਛਾ। ਉਹਦੇ ਮਨ ਚ ਉਹਨੇ ਘਰ ਵੀ ਸਲਾਹ ਕੀਤੀ, ਉਹ ਕਹਿੰਦਾ ਚਲੋ ਪੈਸੇ ਗਏ ਤਾਂ ਗਏ, ਪਰ ਗੁਰੂ ਘਰ ਦੀਆਂ ਮੱਝਾਂ ਨਹੀਂ ਰੱਖਣੀਆਂ ਚਾਹੀਦੀਆਂ। ਕਹਿੰਦੇ ਭਾਈ ਕੋਈ ਨਹੀਂ, ਮੇਰੇ ਪੈਸੇ ਗਏ, ਤੁਸੀਂ ਮੱਝਾਂ ਲੈ ਜਾਓ। ਉਹ ਸੇਵਾਦਾਰ ਕਹਿੰਦੇ ਚੋਰ ਦਾ ਪਤਾ ਦੱਸੋ। ਪਤਾ ਲੱਗ ਗਿਆ ਉਹਨੇ ਹੋਰ ਪਿੰਡਾਂ 'ਚ ਵੀ ਮੱਝਾਂ ਵੇਚੀਆਂ ਸੀ। ਉਹਨਾਂ ਜਾ ਕੇ ਚੋਰ ਪਕੜ ਲਿਆ, ਪਕੜ ਕੇ ਲਿਆ ਕੇ ਉੱਥੇ ਬੰਨ ਲਿਆ ਡੇਰੇ ਵਿੱਚ। ਉਹ ਡੇਰੇ ਵਿੱਚ ਤੂਤ ਦਾ ਦਰਖਤ ਸੀ, ਉਹਦੇ ਨਾਲ ਬੰਨ ਲਿਆ। ਤਾਂ ਫਿਰ ਉਹ ਦੋ ਚਾਰ ਸੇਵਾਦਾਰਾਂ ਨੇ ਸੇਵਾ ਵੀ ਕੀਤੀ ਉਹਦੀ। ਜਿਹੜਾ ਆਵੇ ਉਹੀ ਉਹ ਥੱਪੜ ਮਾਰਨ ਲੱਗ ਜਾ। ਕਿਉਂ? ਇਹ ਕੁਦਰਤੀ ਤੌਰ ਤੇ ਹੁੰਦਾ ਹੈ, ਜਿਹਨੇ ਕਦੇ ਕਿਸੇ ਦੇ ਥੱਪੜ ਨਹੀਂ ਮਾਰਿਆ, ਭੀੜ ਵੇਖ ਕੇ ਉਹ ਵੀ ਮਾਰ ਦਿੰਦਾ। ਤਾਂ ਇੰਨੇ ਨੂੰ ਮਹਾਂਪੁਰਸ਼ ਆ ਗਏ। ਉਹ ਬਾਬਾ ਜੀ ਢੰਗੂ ਹੱਥ ਵਿੱਚ ਸੀ। ਕਹਿੰਦੇ ਉਹ ਭਾਈ ਪਰੇ ਹੋ ਜਾਓ, ਕੀ ਹੋਇਆ? ਕਹਿੰਦੇ ਮਹਾਰਾਜ ਉਹ ਚੋਰ ਫੜ ਕੇ ਲਿਆਂਦਾ ਜਿਹਨੇ ਮੱਝਾਂ ਚੋਰੀ ਕੀਤੀ, ਉਹਨੂੰ ਰੱਸੇ ਨਾਲ ਬੰਨਿਆ ਸੀ, ਰੱਸੀ ਨਾਲ। ਕਹਿੰਦੇ ਖੋਲ ਦੋ, ਹੱਥ ਖੋਲੋ ਇਹਦੇ। ਉਹ ਸੇਵਾਦਾਰਾਂ ਨੇ ਖੋਲਤਾ। ਫਿਰ ਸਭ ਨੂੰ ਦਬਕਾ ਮਾਰਿਆ, ਕਹਿੰਦੇ ਚਲੋ ਆਪੋ ਆਪਣੀ ਸੇਵਾ ਕਰੋ ਜਾ ਕੇ, ਤੁਹਾਨੂੰ ਕੀ ਅਧਿਕਾਰ ਹੈ ਥੱਪੜ ਮਾਰਨ ਦਾ? ਤੁਸੀਂ ਇਹਨੂੰ ਸਜ਼ਾ ਦੇਣ ਵਾਲੇ ਕੌਣ ਹੁੰਦੇ? ਚਲੋ ਜਾਓ ਆਪਣੀ ਸੇਵਾ ਕਰੋ। ਸਾਰੇ ਚਲੇ ਗਏ। ਤਾਂ ਚੋਰ ਨੂੰ ਬਾਂਹ ਤੋਂ ਪਕੜ ਕੇ ਨਾ ਖਿੱਚ ਕੇ ਲੈ ਗਏ ਬਾਬਾ ਜੀ ਆਪਣੇ ਕਮਰੇ ਵੱਲ, ਜਿੱਥੇ ਉਹਨਾਂ ਦਾ ਛੋਟਾ ਜਿਹਾ ਰੂਮ ਕਮਰਾ ਸੀ।
ਸਭ ਹੈਰਾਨ ਹੋ ਗਏ। ਉਹ ਚੋਰ ਦੇ ਭਾਗ ਕਿੰਨੇ ਵੱਡੇ ਹੋਣਗੇ, ਕਿਸੇ ਬੰਦਗੀ ਵਾਲੇ ਨੇ ਉਹਨੂੰ ਹੱਥ ਤੋਂ ਫੜ ਲਿਆ ਹੋਵੇ। ਸਾਧ ਸੰਗਤ, ਅੱਜ ਚੋਰ ਦੇ ਭਾਗ ਬਦਲਣ ਲੱਗੇ ਨੇ। ਬੰਦਗੀ ਵਾਲਿਆਂ ਨੇ ਆਪਣੇ ਹੱਥ ਨਾਲ ਚੋਰ ਦਾ ਹੱਥ ਫੜ ਲਿਆ ਹੋਵੇ, ਖਿੱਚ ਕੇ ਲੈ ਗਏ ਉਹਨੂੰ ਗੁੱਟ ਤੋਂ। ਉਹਨੂੰ ਕੁੱਟਿਆ ਸੀ, ਉਹ ਰੋ ਰਿਹਾ ਸੀ। ਲਿਜਾ ਕੇ ਆਪਣੇ ਕਮਰੇ 'ਚ ਨਾ ਉਹਨੂੰ ਕਹਿੰਦੇ, ਉਹ ਚੋਰੀ ਨਾ ਕਰਿਆ ਕਰ। ਆਪਣੇ ਖੀਸੇ 'ਚ ਹੱਥ ਪਾਇਆ ਝੱਗੀ ਦੇ 'ਚ, ਚੰਗੀ ਮਾਇਆ ਏਦਾਂ ਜਿੰਨੇ ਹੱਥ ਵਿੱਚ ਆਏ ਪੈਸੇ ਕੱਢ ਕੇ ਉਹਦੇ ਹੱਥ 'ਚ ਦੇ ਦਿੱਤੇ। ਦੋਵਾਂ ਹੱਥਾਂ 'ਚ ਪੈਸੇ ਦੇ ਕੇ ਕਹਿੰਦੇ, ਆਹ ਦਰਵਾਜ਼ਾ ਖੁੱਲ੍ਹਾ, ਜਾ ਚਲਾ ਜਾ, ਕੋਈ ਕਿਰਤ ਕੰਮ ਕਰ, ਚੋਰੀ ਨਾ ਕਰਿਆ ਕਰ। ਜਦੋਂ ਪੈਸੇ ਦੇ ਕੇ ਇੰਨੇ ਪਿਆਰ ਨਾਲ ਭੇਜਣ ਲੱਗੇ, ਬਸ ਸਾਧ ਸੰਗਤ, ਸਾਧੂ ਨੇ ਉਹ ਦੋ ਪਲ ਫੜਿਆ ਹੋਇਆ ਹੱਥ ਇੱਕ ਵਾਰ ਨਜ਼ਰ ਭਰ ਕੇ ਵੇਖਿਆ ਤੇ ਰਸਨਾ ਤੋਂ ਕਹੇ ਬੋਲ, ਉਹ ਬੰਦੇ ਦੇ ਹੱਥ ਵਿੱਚ ਪਕੜੇ ਹੋਏ ਪੈਸੇ ਰੋਣ ਲੱਗ ਪਿਆ। ਕਹਿੰਦੇ ਹੁਣ ਕਿਉਂ ਰੋਂਦਾ, ਜਾ ਚਲਾ ਜਾ, ਅੱਜ ਤੋਂ ਬਾਅਦ ਚੋਰੀ ਨਾ ਕਰ, ਚੋਰੀ ਕਰਨਾ ਪਾਪ ਹੈ, ਚੋਰ ਦੀ ਜਾਮਣੀ ਕੋਈ ਨਹੀਂ ਭਰਦਾ ਰੱਬ ਦੀ ਦਰਗਾਹ 'ਚ, ਜਾ ਕੋਈ ਕਿਰਤ ਕਰ। ਉਹ ਰੋਈ ਜਾਵੇ, ਕਹਿੰਦੇ ਜਾਂਦਾ ਨਹੀਂ ਹੁਣ, ਪੈਰਾਂ 'ਚ ਢਹਿ ਪਿਆ। ਕਹਿੰਦੇ ਉੱਠ ਭਾਈ, ਰੋ ਕਿਉਂ ਰਿਹਾ? ਕਹਿੰਦੇ ਮਹਾਰਾਜ ਹੁਣ ਕਿੱਥੇ ਜਾਣਾ, ਹੁਣ ਮੈਂ ਕਿਤੇ ਨਹੀਂ ਜਾਣਾ, ਜਿਹੜੀਆਂ ਮੱਝਾਂ ਚੋਰੀ ਕੀਤੀਆਂ ਮੈਨੂੰ ਉਹਨਾਂ ਦੀ ਸੇਵਾ ਹੀ ਦੇ ਦਿਓ, ਮੈਨੂੰ ਉਹਨਾਂ ਡੰਗਰਾਂ ਦੀ ਸੇਵਾ ਚ ਲਾ ਦਿਓ, ਮੈਂ ਹੁਣ ਡੇਰਾ ਛੱਡ ਕੇ ਨਹੀਂ ਜਾਣਾ।